ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਸਟਾਇਟਸ ਜਾਂ ਥਣ ਰੋਗ ਬਾਰੇ ਗੱਲ ਕਰਾਂਗੇ। ਬਹੁਤ ਸਾਰੇ ਕੇਸ ਆ ਰਹੇ ਆ ਮੌਸਮ ਬਦਲਣ ਦੇ ਨਾਲ। ਵੈਸੇ ਸਾਰਾ ਸਾਲ ਹੀ ਕੇਸ ਆਉਂਦੇ ਰਹਿੰਦੇ ਆ ਤੇ ਸਰਦੀਆਂ 'ਚ ਵੀ ਕਾਫੀ ਕੇਸ ਆਏ ਆ, ਗਰਮੀਆਂ 'ਚ ਵੀ ਇਹਦੇ ਕੇਸ ਬਹੁਤ ਜ਼ਿਆਦਾ ਵੱਧ ਜਾਂਦੇ ਅੱਗੇ। ਹੁਣ ਜਦੋਂ ਮੌਸਮ ਦਾ ਬਦਲਾਅ ਹੋ ਰਿਹਾ ਨਾ, ਉਦੋਂ ਬਹੁਤ ਕੇਸ ਆਉਂਦੇ ਆ। ਕਿੱਥੇ ਕਿੱਥੇ ਗਲਤੀਆਂ ਹੁੰਦੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਪਿਛਲੇ ਕੁਝ ਦਿਨਾਂ 'ਚ ਕਈ ਫਾਰਮਾਂ ਤੇ ਜਾਣ ਦਾ ਮੌਕਾ ਮਿਲਿਆ। ਮੈਂ ਦੇਖਿਆ ਵੀ ਚਾਲੀ ਪੰਜਾਹ ਲੀਟਰ ਵਾਲੀਆਂ ਗਾਵਾਂ ਜਿਹੜੀਆਂ ਹੈਗੀਆਂ, ਉਹ ਤੀਹ ਬੱਤੀ ਲੀਟਰ ਤੋਂ ਵੱਧ ਦੁੱਧ ਨਹੀਂ ਪੈਦਾ ਕਰ ਰਹੀਆਂ ਸੀਗੀਆਂ, ਪੱਚੀ ਤੀਹ ਪੱਚੀ ਤੀਹ ਲੀਟਰ। ਔਰ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਗਾਂ ਸਾਡੀ ਪੰਜਾਹ ਸੱਠ ਲੀਟਰ ਵਾਲੀ, ਮਤਲਬ ਕਿ ਵੀ ਇਹ ਦਸ ਪੰਦਰਾਂ ਵੀਹ ਲੀਟਰ ਦੁੱਧ ਘੱਟ ਪੈਦਾ ਕਰ ਰਹੀ ਹੈ। ਇਹ ਸਾਡੇ ਸਭ ਤੋਂ ਵੱਡੇ ਮਸਲਿਆਂ ਦੇ ਵਿੱਚ ਹੈ ਵੀ ਅਸੀਂ ਪੂਰਾ ਦੁੱਧ ਹੀ ਨਹੀਂ ਲੈ ਰਹੇ। ਮੰਨ ਲਓ ਲੈ ਦੇ ਕੇ ਜੋ ਗਾਂ ਨੇ ਦੋ ਹਜ਼ਾਰ ਲੀਟਰ ਦੁੱਧ ਇੱਕ ਸੂਏ ਦਾ ਖਾ ਲਿਆ, ਤਾਂ ਦੋ ਹਜ਼ਾਰ ਲੀਟਰ ਦੁੱਧ ਤੁਸੀਂ ਹਿਸਾਬ ਲਾ ਕੇ ਦੇਖੋ ਵੀ ਜੇ ਅਸੀਂ ਚਾਲੀ ਰੁਪਏ ਦੇ ਹਿਸਾਬ ਨਾਲ ਗੁਣਾ ਕਰੀਏ ਤਾਂ ਮੰਨ ਲਓ ਦੇਖੋ ਅੱਸੀ ਹਜ਼ਾਰ ਰੁਪਏ ਦਾ ਹੋ ਗਿਆ। ਇਹ ਸਬ ਕਲੀਨਿਕਲ ਮੈਸਟਾਇਟਸ ਹੈ ਨਾ ਜਿਹੜੀ, ਮਤਲਬ ਕਿ ਅੱਸੀ ਪਰਸੈਂਟ ਪ੍ਰੋਬਲਮ ਇਹੀ ਹੈ ਸਾਡੇ ਵੀ ਪਸ਼ੂ ਪਾਲਕ ਨੂੰ ਲੱਗਦਾ ਵੀ ਸਭ ਕੁਝ ਠੀਕ ਠਾਕ ਹੈ, ਬਾਹਰੋਂ ਸਭ ਕੁਝ ਠੀਕ ਹੈ ਜੀ, ਪਰ ਇਹਦਾ ਪਤਾ ਕਿਵੇਂ ਲੱਗੂਗਾ? ਇਹਦਾ ਦੇਖੋ ਦੋ ਤਿੰਨ ਤਰੀਕੇ ਇਹਦੇ ਪਤਾ ਲਾਉਣ ਦੇ। ਪਹਿਲਾ ਤਾਂ ਹੈਗਾ ਵੀ ਜੇ ਅਸੀਂ ਇਹ ਲੁਕੇ ਹੋਏ ਨੁਕਸਾਨ ਤੋਂ ਬਚਣਾ, ਹਿਡਨ ਲਾਸਸ ਕਹਿੰਦੇ ਆ ਜਿਹਨੂੰ ਅਸੀਂ, ਉਹ ਹੈਗਾ C M T test, California mastitis test. ਬਹੁਤ ਸਾਰੇ ਲੋਕ ਨਾ ਜਿਹੜੀਆਂ ਆਹ ਟਿਊਬਾਂ ਦੇ ਵਿੱਚੋਂ ਮਤਲਬ ਕਿ ਪੀਐਚ ਪੇਪਰ ਨਿਕਲਦਾ, ਉਹ ਤੇ ਨਿਰਭਰ ਰਹਿੰਦੇ ਆ। ਉਹ ਕਈ ਵਾਰੀ ਪੀਐਚ ਪੇਪਰ ਹੀ ਖਰਾਬ ਹੋਇਆ ਹੁੰਦਾ, ਗਿੱਲਾ ਹੋਇਆ ਹੁੰਦਾ, ਟੈਸਟ ਕਰਨ ਲੱਗੇ ਗਿੱਲਾ ਹੋ ਜਾਂਦਾ, ਹੱਥ ਦੀ ਜਾਂ ਪਾਣੀ ਦੀ ਪੀਐਚ ਹੀ ਟੈਸਟ ਹੋ ਜਾਂਦੀ ਉਹਦੇ ਨਾਲ। ਹੱਲ ਕੀ ਹੈ? C M T test. C M T test ਦੀ ਅਸੀਂ ਆਦਤ ਪਾਈਏ, ਭਾਵੇਂ ਸਾਡੇ ਕੋਲ ਪੰਜ ਗਾਵਾਂ ਨੇ, ਭਾਵੇਂ ਦਸ ਗਾਵਾਂ ਨੇ, ਭਾਵੇਂ ਮੱਝਾਂ ਨੇ। ਐਚ ਐਫ ਗਾਵਾਂ 'ਚ C M T test ਬਹੁਤ ਹੀ ਵਧੀਆ ਹੈ, ਬਹੁਤ ਹੀ ਜ਼ਰੂਰੀ ਹੈ, ਹਰ ਹਫਤੇ ਕਰਨਾ ਜ਼ਰੂਰੀ। ਤੁਸੀਂ ਦੇਖੋਗੇ ਵੀ ਤੁਹਾਡੀਆਂ, ਜੇ ਤੁਸੀਂ ਦਸ ਗਾਵਾਂ ਦਾ ਟੈਸਟ ਕਰੋਗੇ ਤਾਂ ਉਹਦੇ ਵਿੱਚੋਂ ਦੋ ਤਿੰਨ ਗਾਵਾਂ, ਚਾਰ ਗਾਵਾਂ ਹਰ ਹਫਤੇ ਤੁਹਾਡੀਆਂ ਪੋਜ਼ਿਟਿਵ ਆਉਣ ਲੱਗ ਜਾਣਗੀਆਂ। ਔਰ ਉਸ ਸਟੇਜ ਤੇ, ਜਿਸ ਸਟੇਜ ਤੇ ਸੋਜ ਨਹੀਂ ਪਈ, ਛਿੱਦੀਆਂ ਨਹੀਂ ਆਈਆਂ, ਸਿਰਫ ਦੁੱਧ ਘਟ ਰਿਹਾ, ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਤਾਂ ਇਲਾਜ ਬਹੁਤ ਸੌਖਾ ਹੈ। ਉਸ ਸਟੇਜ ਤੇ ਐਂਟੀਬਾਇਓਟਿਕ ਦੀ ਲੋੜ ਵੀ ਨਹੀਂ ਹੁੰਦੀ। ਕਈ ਵਾਰੀ ਇਹ ਮੈਟਾਬੋਲਿਕ ਹੁੰਦਾ, ਮਤਲਬ ਕਿ ਕਈ ਵਾਰੀ FEED ਦੇ ਵਿੱਚ, ਚਾਰੇ ਦੇ ਵਿੱਚ ਜਾਂ ਤੂੜੀ 'ਚ ਕਿਤੇ ਨੁਕਸ ਹੁੰਦਾ ਜਿਹੜਾ ਅਸੀਂ ਠੀਕ ਕਰ ਸਕਦੇ ਹਾਂ। ਦੂਜੀ ਗੱਲ ਹੈ, ਜਿਹੜੀਆਂ ਗਾਵਾਂ ਦਾ C M T test positive ਆਉਂਦਾ, ਉਹਨਾਂ ਦਾ C B C ਕਰਾਉਣਾ ਜ਼ਰੂਰੀ ਹੈ, ਕੰਪਲੀਟ ਬਲੱਡ ਕਾਊਂਟ। ਕਿਉਂਕਿ ਕਈ ਵਾਰੀ ਮੈਂ ਦੇਖਿਆ, ਮੇਰੇ ਕੋਲ ਕੱਲ ਇੱਕ ਰਿਪੋਰਟਾਂ ਆਈਆਂ ਇੱਕ FARM ਦੀਆਂ, ਸਾਰੀਆਂ ਗਾਵਾਂ ਦਾ ਜਿਹੜਾ T L C ਹੈ ਉਹ ਪੰਦਰਾਂ ਸੋਲਾਂ ਹਜ਼ਾਰ ਪੰਦਰਾਂ ਸੋਲਾਂ ਹਜ਼ਾਰ ਦੇ ਨੇੜੇ ਹੈ।
ਤਾਜ਼ੀਆਂ ਸੂਈਆਂ ਗਾਵਾਂ 'ਚ ਬੱਚੇਦਾਨੀ ਦੀ ਇਨਫੈਕਸ਼ਨ ਵੀ ਹੋ ਸਕਦੀ ਹੈ, ਤਾਜ਼ੀਆਂ ਸੂਈਆਂ ਗਾਵਾਂ 'ਚ MASTITIS ਵੀ ਹੋ ਸਕਦੀ ਹੈ, ਦੋਨੇ ਇਕੱਠੀਆਂ ਵੀ ਹੋ ਸਕਦੀਆਂ। ਔਰ ਜੇ ਖੂਨ ਵੀ ਘੱਟ ਹੈ ਨਾਲ, ਮੰਨ ਲਓ ਸੱਤ ਅੱਠ ਗ੍ਰਾਮ ਖੂਨ ਹੈ, ਤਾਂ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਇਹੀ ਗਾਵਾਂ ਸਾਡੀਆਂ ਗਰਮੀ ਦੇ ਵਿੱਚ ਮਰਨ ਦਾ ਡਰ ਹੁੰਦਾ ਹੈਗਾ। ਸੋ ਜਿਹੜੀ MASTITIS ਹੈ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਗੰਭੀਰ ਤਰੀਕੇ ਨਾਲ ਲੈਣ ਦੀ ਲੋੜ ਹੈ, ਖਾਸ ਕਰਕੇ ਜਿਹੜੀ MASTITIS ਦਿਖਦੀ ਨਹੀਂ। ਉਹਦੇ ਪਰ ਦੋ ਹੱਲ ਗੱਲ ਕੀਤੀ ਹੈ, ਪਹਿਲਾ C M T test ਹੈ, ਦੂਜਾ C B C test ਹੈ। ਤੀਜੀ ਗੱਲ ਹੈ ਇਲਾਜ ਦੀ। ਮੈਂ ਦੇਖਿਆ ਸਾਡੇ ਪਸ਼ੂ ਪਾਲਕ ਵੀਰ ਆਪਦੇ ਲੈਵਲ ਤੇ ਬਹੁਤ ਸਾਰੇ ਲੋਕ ਨਾ ਸੈਫਟ੍ਰੈਕਜ਼ੋਨ, ਸਲਵੈਕਟਮ, ਟੈਜੋਬੈਕਟਮ ਤੇ ਹੋਰ ਇਹੋ ਜਿਹੀਆਂ ਦਵਾਈਆਂ ਨੇ ਲੋਕ ਕਮਲੇ ਕਰ ਰੱਖੇ ਆ। ਇਹਨਾਂ ਚੋਂ ਬਹੁਤ ਸਾਰੀਆਂ ਦਵਾਈਆਂ MASTITIS 'ਚ ਨਹੀਂ ਕੰਮ ਕਰਦੀਆਂ। ਜਿਹੜੀਆਂ ਬੇਸਿਕ ਦਵਾਈਆਂ ਨੇ, ਜਿਵੇਂ ਐਨਰੋਫਲੋਕਸਾਸਿਨ ਹੈ, ਡਾਈਕ੍ਰਿਸਟੀਸਿਨ ਹੈ, ਪੈਨਸਿਲਿਨ ਗਰੁੱਪ ਦੀਆਂ ਦਵਾਈਆਂ ਨੇ, ਜੇ ਖੂਨ ਘਟਿਆ ਤਾਂ ਆਕਸੀਟੈਟਰਾਸਾਈਕਲਿਨ ਹੈ ਤੇ ਨਾਲ ਉਹਦੇ ਮਾਈਫੈਕਸ ਹੈ ਜਾਂ ਫਲੂਇਡ ਥੈਰੇਪੀ ਹੈ, ਰਿੰਟੋਜ ਹੈ ਜਾਂ ਹੋਰ ਜਿਵੇਂ ਡੀ ਐਨ ਐਸ ਹੈ। ਅਸੀਂ ਇਹ ਚੀਜ਼ਾਂ ਛੱਡ ਕੇ ਨਾ ਹਾਇਰ ਐਂਟੀਬਾਇਓਟਿਕ ਫੜ ਲਏ ਕੰਪਨੀਆਂ ਦੇ ਪ੍ਰਚਾਰ ਚ ਆ ਕੇ। ਨੱਬੇ ਪਰਸੈਂਟ ਕੇਸਾਂ 'ਚ ਮੈਂ ਤੁਹਾਨੂੰ ਆਪਣੇ ਤਜਰਬੇ ਨਾਲ ਦੱਸ ਦੇਣਾ, ਮੇਰੇ ਸਾਰੇ ਪੰਜਾਬ 'ਚ ਪਸ਼ੂ ਪਾਲਕਾਂ ਨਾਲ ਗੱਲ ਹੁੰਦੀ ਹੈ, ਹਰਿਆਣੇ 'ਚ ਵੀ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਆ। ਇਹ ਜਿਹੜਾ ਟੈਜੋਬੈਕਟਮ ਸਲਵੈਕਟਮ ਵਾਲਾ ਚੱਲ ਰਿਹਾ ਨਾ ਇਹ ਇਹ ਟ੍ਰੈਂਡ, ਇਹ 'ਚ ਨਹੀਂ ਕੇਸ ਠੀਕ ਹੁੰਦੇ। ਮੰਨ ਲਓ ਖੂਨ ਘਟਿਆ ਪਸ਼ੂ ਦਾ, ਜਿਹੜਾ ਅਸੀਂ ਸੀਬੀਸੀ ਰਾਹੀਂ ਟੈਸਟ ਹੀ ਨਹੀਂ ਕਰਾਇਆ, ਜੇ ਉਹ ਐਨਾਪਲਾਜ਼ਮਾ ਥਲੇਰੀਆ ਦਾ ਕੇਸ ਹੈ ਜਿੱਥੇ ਉਹਦੇ ਖੂਨ ਘਟਣ ਕਰਕੇ MASTITIS ਹੋ ਰਹੀ ਹੈ, ਤਾਂ ਉੱਥੇ ਮੰਨ ਕੇ ਚੱਲੋ ਐਂਟੀਬਾਇਓਟਿਕ ਆਕਸੀਟੈਟਰਾਸਾਈਕਲਿਨ ਤੋਂ ਬਿਨਾਂ ਜਾਂ ਐਨਰੋਫਲੋਕਸਾਸਿਨ ਤੋਂ ਬਿਨਾਂ ਨਹੀਂ ਕੰਮ ਕਰਨਾ ਕੋਈ। ਅਸੀਂ ਬਿਨਾਂ ਮਤਲਬ ਆ ਕੇ ਭੇਡ ਚਾਲ 'ਚ ਹਾਇਰ ਐਂਟੀਬਾਇਓਟਿਕ ਲਾ ਰਹੇ ਹਾਂ, ਪੈਸੇ ਦਾ, ਪਸ਼ੂ ਧਨ ਦੀ ਸਿਹਤ ਦਾ, ਬੰਦਿਆਂ ਦੀ ਸਿਹਤ ਦਾ ਤੇ ਦੁੱਧ ਦੀ ਕੁਆਲਿਟੀ ਦਾ ਬੇੜਾ ਗਰਕ ਕਰ ਰਹੇ ਹਾਂ। ਸੋ ਇਹ ਚੀਜ਼ਾਂ ਜ਼ਰੂਰੀ ਨੇ, ਤੁਸੀਂ ਆਪਣੇ ਮਾਹਰ ਦੀ ਸਲਾਹ ਲਓ ਹਮੇਸ਼ਾ, ਆਪ ਜਿਹੜਾ ਹੈਗਾ ਇਲਾਜ ਕਰਨਾ ਬੰਦ ਕਰੋ। ਦੂਜੀ ਗੱਲ, C M T test ਤੇ C B C test ਇਹ ਰੈਗੂਲਰਲੀ ਕਰਾਉਣਾ ਸ਼ੁਰੂ ਕਰੋ। ਤੁਹਾਡੀਆਂ ਐਚ ਐਫ ਗਾਵਾਂ ਤੇ ਵਧੀਆ ਮੱਝਾਂ ਦਾ ਨਹੀਂ ਬਚਾਅ ਹੋਣਾ, ਕਿਉਂਕਿ ਪਹਿਲੀ ਸਟੇਜ ਤੇ ਟੀ ਐਲ ਸੀ ਵੱਧਦਾ ਹੈ, ਦੁੱਧ ਦੇ ਵਿੱਚ ਛਿੱਦੀਆਂ ਨਹੀਂ ਆਉਂਦੀਆਂ, ਪਰ C M T test ਹੈ ਜਿਹੜਾ, ਉਹ ਜੋ ਤੁਸੀਂ ਦੁੱਧ ਚੋਂ ਦਵਾਈ ਜੀ ਪਾ ਕੇ ਦੇਖੋਗੇ, ਜਿਹੜੀ ਉਹ ਪਲੇਟ ਹੁੰਦੀ ਹੈ, ਤਾਂ ਉਹ ਪੋਜ਼ਿਟਿਵ ਆਉਣਾ ਸ਼ੁਰੂ ਹੋ ਜਾਂਦੇ। ਇਹਦੀਆਂ ਕੁਝ ਫੋਟੋਆਂ ਵੀ ਮੈਂ ਤੁਹਾਨੂੰ ਇਹਦੇ ਵਿੱਚ ਡਿਸਕ੍ਰਿਪਸ਼ਨ 'ਚ ਵੀ ਪਾ ਦੂੰਗਾ। ਵੈਸੇ ਵੀ ਇਹਦੇ ਬਾਰੇ C M T test ਬਾਰੇ YouTube ਤੇ ਬਹੁਤ ਸਾਰੀਆਂ ਵੀਡੀਓਜ਼ ਹੈਗੀਆਂ। ਪੰਜ ਛੇ ਸੌ ਰੁਪਏ ਦੀ ਬੋਤਲ ਹੈ, ਤੁਹਾਡੇ ਦੋ ਤਿੰਨ ਮਹੀਨੇ ਚੱਲ ਜਾਂਦੀ ਹੈ। ਹਮੇਸ਼ਾ ਕਹਿੰਦੇ ਆ ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਤੇ ਉਹੀ ਗੱਲ ਜੋ ਮੈਂ ਪਹਿਲਾਂ ਕਹਿਣਾ ਹੁੰਦਾ ਵੀ ਇਹ ਮਸਲੇ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੱਲ ਹੋਣੇ ਆ, ਪਰਹੇਜ਼ ਨਾਲ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਨੇ। ਅੱਜ ਦੀ ਵੀਡੀਓ ਆਪਣੀ ਹੁਣ ਵੀ ਕਾਫੀ ਲੰਬੀ ਹੋ ਗਈ ਹੈ, ਇਹਦੇ ਬਾਰੇ ਆਪਾਂ ਅਗਲੇ ਵਾਰੀ ਵੀ ਕਾਫੀ ਗੱਲ ਕਰਾਂਗੇ। ਪਰ ਮੈਂ ਤੁਹਾਨੂੰ ਕਹੂੰਗਾ ਬਿਨਾਂ ਟੈਸਟ ਦੇ ਇਲਾਜ ਨਾ ਕਰਵਾਓ। ਪਿੰਡ ਦੀ ਲੈਬੋਰਟਰੀ ਤੋਂ, ਲੋਕਲ ਸਾਡਾ ਪੋਲੀਕਲੀਨਿਕ ਹੈ ਜਾਂ ਜਿਹੜੇ ਬੰਦੇ ਯੂਨੀਵਰਸਿਟੀ ਦੇ ਨੇੜੇ ਬੈਠੇ ਆ, ਜਲੰਧਰ ਬੈਠੇ ਆ, ਲੈਬ ਤੋਂ ਟੈਸਟ ਕਰਾਓ। ਇਹ ਟੈਸਟ ਤੁਸੀਂ ਪਿੰਡ ਦੀ ਆਮ ਲੈਬੋਰਟਰੀ ਤੋਂ ਵੀ ਕਰਾ ਸਕਦੇ ਹੋ, ਪਰ C M T kit ਆਪਣੇ FARM ਤੇ ਜ਼ਰੂਰ ਲਵੋ। ਐਡਵਾਂਸਮੈਂਟ ਦੇ ਚੱਕਰ 'ਚ ਬੇਸਿਕ ਚੀਜ਼ਾਂ ਨਾ ਛੱਡੋ। ਅਸੀਂ ਐਡਵਾਂਸ ਜ਼ਿਆਦਾ ਹੋ ਜਾਂਦੇ, ਬੇਸਿਕ ਚੀਜ਼ਾਂ ਛੱਡਤੀਆਂ। ਬੇਸਿਕ ਚੀਜ਼ਾਂ ਕੀਤੇ ਬਿਨਾਂ ਤੁਹਾਡੀਆਂ ਇਹ ਚੀਜ਼ਾਂ ਠੀਕ ਨਹੀਂ ਹੋਣੀਆਂ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।